ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਬਲਰਾਜ ਸਿੰਘ ਜੀ।
ਤੇ ਕਿਹੜਾ ਪਿੰਡ ਜੀ?
ਪਿੰਡ ਬਾਲਾਚੱਕ ਮੇਰਾ ਜੀ, ਤਰਨਤਾਰਨ ਰੋਡ ਦੇ ਉੱਤੇ।
ਇਹ ਨਾਮਜ਼ਦਗੀ ਜਿਹੜੇ ਕਾਗਜ਼ ਦਾਖਲ ਹੋਏ, ਕੀ ਤੁਹਾਡਾ ਉੱਥੇ ਰਿਜ਼ਲਟ ਕੀ ਨਿਕਲਿਆ?
ਰਿਜ਼ਲਟ ਸਾਡਾ ਜੀ, ਜਿੰਨੇ ਸਾਡੇ ਸਰਪੰਚ ਤੇ ਮੈਂਬਰ ਜਿਹੜੇ ਸੀ ਖਿਲਾਰੇ, ਉਹਨਾਂ ਸਾਰਿਆਂ ਦੇ ਅਯੋਗ ਕਰ ਦਿੱਤਾ ਤੇ ਜਿਹੜੇ ਦੂਜੇ ਕਾਂਗਰਸੀ ਆ, ਉਹ ਸਾਰੇ ਯੋਗ ਕਰ ਦਿੱਤੇ ਆ। ਸਰਪੰਚ ਦੋ ਸੀਗੇ ਪਿੰਡ ਵੱਲੋਂ ਖਿਲਾਰੇ ਗਏ ਤੇ ਤਿੰਨ, ਇੱਕ ਕਾਂਗਰਸੀ ਸੀਗੇ ਤੇ ਇੱਕ ਨਾਰਮਲ ਸੀਗਾ ਤੇ ਇੱਕ ਆਪ ਵੱਲੋਂ ਸੀਗਾ। ਜਿਹੜਾ ਆਪ ਵੱਲੋਂ ਤੇ ਨਾਰਮਲ ਜਿਹੜਾ ਆਜ਼ਾਦ ਖਲੋਤਾ, ਉਹ ਦੋਵੇਂ ਕੱਟ ਦਿੱਤੇ ਗਏ। ਜਿਹੜਾ ਕਾਂਗਰਸੀ ਸੀਗਾ, ਉਹਦਾ ਨਾਂ ਯੋਗ ਕਰ ਦਿੱਤਾ ਗਿਆ।
ਕਿੰਨੇ ਚਿਰ ਦੇ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਜੀ?
ਸਾਨੂੰ 10 ਸਾਲ ਹੋ ਚੱਲੇ ਆ ਜੀ ਜੁੜਿਆਂ ਨੂੰ।
ਇਲੈਕਸ਼ਨ ਜਦੋਂ ਹੋਈ ਯਾਰ ਕਾਫੀ?
ਹਾਂਜੀ, ਪੂਰਾ ਵੱਧ ਚੜ ਕੇ ਜ਼ੋਰ ਪਾਇਆ ਜੀ ਸਾਰੇ ਪਿੰਡ ਨੇ, ਅਸੀਂ ਵੀ ਜ਼ੋਰ ਪਾਇਆ, ਸਾਰਿਆਂ ਨੇ ਲਾਇਆ ਜ਼ੋਰ ਪੂਰਾ ਜੀ।
ਤੁਸੀਂ ਕਿੱਦਾਂ ਕਹਿ ਸਕਦੇ ਜੀ, ਕਿਉਂਕਿ ਸਰਕਾਰ ਵੀ ਤੁਹਾਡੀ ਹੈ, ਤੁਹਾਡੇ ਕਾਗਜ਼ ਅਯੋਗ ਹੋਏ ਨੇ?
ਭਾਜੀ, ਇਹ ਚੀਜ਼ਾਂ ਤੇ ਸਾਡੇ ਸਾਹਮਣੇ ਹੀ ਇੱਕ ਦਿਨ ਬੀਡੀਪੀਓ ਸਾਹਿਬ ਕੋਲ ਕੋਈ ਕੰਮ ਕਰਾਉਣਾ ਸੀਗਾ, ਸਾਈਨ ਕਰਾਉਣੇ ਸੀਗੇ ਤੇ ਸਾਨੂੰ ਲੱਭਣ ਨਹੀਂ ਦਿੰਦੇ ਸੀ ਕਿਤੇ। ਤੇ ਅਸੀਂ ਇਹਦੇ ਗਏ ਐਮਐਲਏ ਦੀ ਕੋਠੀ ਸਾਹਿਬ ਨਾਲੇ ਮਿਲਣਾ ਸੀਗਾ ਉਹਨਾਂ ਨੂੰ 2 ਮਿੰਟ। ਅਸੀਂ ਗਏ ਆ ਤੇ ਇਹ ਕਾਂਗਰਸੀ ਜਿਹੜੇ ਆ ਬਾਹਰ ਖਲੋਤੇ ਸੀਗੇ ਆ ਕੇ ਗੱਡੀ ਦੇ ਵਿੱਚ, ਠੀਕ ਹੈ ਜੀ। ਉਹਨਾਂ 'ਚੋਂ ਕੋਈ ਬੰਦਾ ਨਹੀਂ ਅੰਦਰ ਆਇਆ ਤੇ ਇਹਦੇ ਪੀਏ ਦੇ ਕੋਈ ਰਿਲੇਟਿਵ ਆ ਜਿਹੜੇ, ਉਹ ਵਿੱਚ ਬਟਾਲੇ ਦੇ ਆ ਕੋਈ ਬੰਦੇ ਤੇ ਕੁਛ ਇੱਥੋਂ ਆਪਣੇ ਤਰਨਤਾਰਨ ਰੋਡ ਦੇ ਪੁਰਾਣੀ ਚੁੰਗੀ ਦੇ ਆ। ਇਹਨਾਂ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਕੰਪੈਲ ਕੀਤਾ ਵੀ ਅਸੀਂ ਤੁਹਾਨੂੰ ਮਿਲਣਾ ਤੇ ਆਓ। ਇਹ ਅੰਦਰ ਗਏ ਜਦੋਂ ਕਿ ਪਬਲਿਕ ਸਾਰੀ ਬਾਹਰ ਖਲੋਤੀ ਸੀਗੀ ਤੇ ਇਹ ਸਿੱਧਾ ਡਾਇਰੈਕਟ ਅੰਦਰ ਗਏ। ਫੋਨ ਤੇ ਮੈਸੇਜ ਹੋਇਆ, ਫੋਨ ਤੇ ਮੈਸੇਜ ਪੜਿਆ ਵੀ ਆ ਵੀ ਕੰਮ ਡਨ ਆ ਇਹ। ਸਾਡੇ ਬੰਦੇ ਨੇ ਵੇਖਿਆ ਕਿਸੇ ਨੇ, ਉਹਨੇ ਨਾਲ ਹੀ ਬਾਹਰ ਆਵਾਜ਼ ਦਿੱਤੀ ਆ ਵੀ ਇਹਨੂੰ ਭੇਜ ਦਿਓ, ਅੰਦਰ ਭੇਜ ਦਿਓ। ਇਹ ਅੰਦਰ ਚਲੇ ਗਏ ਆ। ਅੰਦਰੋਂ 2 ਜਾਂ 4 ਮਿੰਟ ਬਾਅਦ ਪਹਿਲਾਂ ਉਹ ਨਿਕਲ ਗਿਆ ਤੇ ਮੁੜ ਕੇ ਮਗਰੇ ਪੀਏ, ਉਹਨਾਂ ਦੇ ਪੀਏ ਸਾਹਿਬ ਨਿਕਲ ਕੇ ਗੱਡੀ 'ਚ ਬੈ ਕੇ ਤੇ ਬਾਹਰ ਨਿਕਲ ਕੇ ਕਿਤੇ ਬਹਿ ਗਏ ਆ। ਇਹ ਤੁਸੀਂ ਹੁਣ ਆਪ ਆਈਡੀਆ ਲਾ ਲਓ ਵੀ ਇਹ ਕੀ ਬਣ ਹੋਇਆ ਕੀ ਹੈ ਜਾਂ ਬਣ ਕੀ ਡਿਆ ਜਾਂ ਕਿਉਂ ਬਾਹਰ ਗਏ ਸਾਰੀ ਪਬਲਿਕ ਨੂੰ ਛੱਡ ਕੇ, ਜਦੋਂ ਕਿ ਐਮਐਲਏ ਸਾਹਿਬ ਵੀ ਉੱਥੇ ਨਹੀਂ ਸੀ ਹੈਗੇ ਵੀ। ਠੀਕ ਹੈ ਜੀ।
ਤੁਹਾਡਾ ਇਹ ਕਹਿਣਾ ਹੈ ਕਿ ਆਪ ਸਰਕਾਰ ਦੇ ਵਿੱਚ ਆਪ ਵਰਕਰਾਂ ਨਾਲ ਧੱਕਾ ਹੋ ਰਿਹਾ?
ਹੋਇਆ ਜੀ, ਬਹੁਤ ਹੋਇਆ ਜੀ। ਦੂਜਿਆਂ ਨਾਲ ਵੀ ਹੋਇਆ ਤੇ ਆਪ ਨਾਲ ਵੀ ਹੋਇਆ।
ਇਸ ਸੰਬੰਧੀ
ਇਹ ਸਾਰਾ ਕਹਿਣ ਦਾ ਮਤਲਬ ਸਾਰਾ ਜੋ ਹੈ ਪੈਸਾ ਚੱਲਿਆ।
ਇਸ ਸੰਬੰਧੀ ਹੁਣ ਜਦ ਤੁਹਾਡਾ ਜੋ ਤੁਹਾਨੂੰ ਕਰਾਰ ਦਿੱਤਾ ਗਿਆ ਵਾ, ਤੁਸੀਂ ਇਸ ਸੰਬੰਧੀ ਐਮਐਲਏ ਸਾਹਿਬ ਨੇ ਉਹਦੇ ਕੇਸ ਨੰਬਰ ਫੋਨ ਕੀਤੀ?
ਅਸੀਂ ਜੀ ਅਜੇ ਫੋਨ ਕਰਨ ਦੇ ਆ, ਪਰ ਉਹ ਇੱਥੇ ਅਵੇਲੇਬਲ ਨਹੀਂ ਗੇ। ਉਹ ਠੀਕ ਢਿੱਲੇ ਵੀ ਆ ਮੇਰੇ ਖਿਆਲ ਨਾਲ, ਠੀਕ ਨਹੀਂ ਚੱਲਣ ਦੇ। ਉਹ ਸ਼ਾਇਦ ਚੰਡੀਗੜ੍ਹ ਬੈਠੇ ਆ ਜਾ ਕੇ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ, ਕੀ ਕਰੋਗੇ?
ਅਗਲਾ ਵੇਖਦੇ ਆ ਜੀ ਜਾ ਕੇ, ਹੁਣ ਸਾਰੇ ਬੰਦੇ ਅਸੀਂ ਸਲਾਹ ਕਰਦੇ ਆ ਆਪਸ ਦੇ ਵਿੱਚ, ਹੋ ਸਕਿਆ ਤਾਂ ਅਸੀਂ ਹਾਈ ਕੋਰਟ ਤੱਕ ਰਿਟ ਪਾਵਾਂਗੇ ਵੀ ਇਹ ਜੋ ਹੋਇਆ ਇਹ ਗਲਤ ਹੋਇਆ। ਹਾਂਜੀ।
ਆਪਣਾ ਨਾਮ ਭਾਈ ਹੈਗਾ ਜਸ਼ਨਪ੍ਰੀਤ ਸਿੰਘ, ਪਿੰਡ ਕੱਕਾ ਕੰਡਿਆਲਾ ਤੋਂ।
ਤੇ ਕਾਗਜ਼ ਦਾਖਲ ਕਰਾਏ ਸੀ, ਕੀ ਬਣਿਆ?
ਹਾਂਜੀ, ਆਪਣਾ ਦੋ ਫਾਈਲਾਂ ਕਰਵਾਈਆਂ ਸੀ, Manjinder Singh son of Kashmir Singh, Gursewak Singh son of Manjinder Singh. ਤੇ ਆਪਣੀ ਭਾਈ ਆਪਾਂ ਆਜ਼ਾਦ ਖਲੋਤੇ ਆ ਤੇ ਆਪਣਾ ਮਤਲਬ ਆਮ ਪਾਰਟੀ ਨੇ ਸ਼ਰੇਆਮ ਆਪਣੀਆਂ ਫਾਈਲਾਂ ਪੈਸੇ ਦੇ ਕੇ ਸਾਡੀਆਂ ਮਤਲਬ ਵੀ ਰਿਜੈਕਟ ਕਰਵਾ ਦਿੱਤੀਆਂ। ਹਾਂਜੀ, ਇਹਨਾਂ ਤੇ ਜਿਹੜੀ ਜੋ ਵੀ ਕਾਰਵਾਈ ਹੁੰਦੀ ਆ, ਸਾਡੀ ਜਿਹੜੀ ਆਪਣੀ ਸਾਡੀ ਐਸਸੀ, ਸਾਡੀ ਜਿਹੜੀ ਐਸਸੀ ਬਰਾਦਰੀ ਆ, ਅਸੀਂ ਉੱਥੇ ਮਤਲਬ ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ।
ਇਹ ਰਿਜ਼ਰਵ ਹੀ ਸੀ ਕਿ ਜਾਂ ਐਸਸੀ ਸੀ?
ਜਿਹੜਾ ਮਤਲਬ ਬੰਦਾ ਖਲੋਤਾ ਵਾ, ਮਤਲਬ ਉਹ ਵੀ ਐਸਸੀ ਹੀ ਤੇ ਮਤਲਬ ਅਸੀਂ ਵੀ ਐਸਸੀ ਦੇ ਵਿੱਚੋਂ ਆਉਂਦੇ। ਉਹਨਾਂ ਪਹਿਲਾਂ 10 ਸਾਲ ਪਹਿਲਾਂ ਵੀ ਸਰਪੰਚੀ ਕੀਤੀ ਆ, ਇੱਕ ਮੌਕਾ ਸਾਨੂੰ ਵੀ ਦੇਣਾ ਚਾਹੀਦਾ ਦੂਜੀ ਐਸਸੀ ਬਰਾਦਰੀ ਨੂੰ। ਅਸੀਂ ਸਾਹਸੀ ਸਿੰਘ ਸਮਾਜ ਤੋਂ ਬਿਲੋਂਗ ਕਰਦੇ ਹਾਂ।
ਉਹ ਕਿਹੜੀ ਪਾਰਟੀ ਦੇ ਬੰਦੇ ਜਿਨ੍ਹਾਂ ਦੀ?
ਵੀ ਸਿੰਘ ਆ।
ਉਹ ਕਿਹੜੀ?
ਉਹ ਆਮ ਪਾਰਟੀ ਦੇ ਖਾਸ ਬੰਦੇ, ਆਮ ਪਾਰਟੀ ਦੇ ਆ।
ਆਖਿਆ ਜੀ, ਆਂਦੇ ਰਿਜੈਕਟ ਕਰਾ ਦਾਂਗੇ।
ਅੱਗੇ ਆ ਜਾਓ।
ਉਹਨਾਂ ਸ਼ਰੇਆਮ ਸਾਨੂੰ ਧਮਕੀ ਦੇ ਕੇ ਕਿਹਾ ਵੀ ਅਸੀਂ ਫਿਰ ਤੁਹਾਡੀਆਂ ਫਾਈਲਾਂ ਰਿਜੈਕਟ ਕਰਵਾਉਣੀਆਂ ਵਾ, ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਆ ਉਹ ਉਹਨਾਂ ਤੇ ਕੀਤੀ ਜਾਵੇ।
ਹੁਣ ਤੁਸੀਂ ਕੀ ਕਰਨਾ ਵਾ?
ਹੁਣ ਅਸੀਂ ਡੀਸੀ ਦੇ ਵੀ ਪੇਸ਼ ਹੋਵਾਂਗੇ, ਜੋ ਸਾਡੇ ਕੋਲ ਕਾਰਵਾਈ ਹੋਊਗੀ।
ਹਾਂਜੀ, ਹੁਣ ਦੱਸੋ।
ਭਾਜੀ, ਅਸੀਂ ਆਪਣੀ ਮਿਹਨਤ ਕਰਕੇ ਅਸੀਂ ਆਪਾਂ ਫਾਈਲਾਂ ਜਮ੍ਹਾਂ ਕੀਤੀਆਂ, ਪਰ ਸਾਡੀ ਰਿਜੈਕਟ ਕਿਉਂ ਕੀਤੀ ਜਾਵੇ? ਅਸੀਂ ਡੀਸੀ ਦੇ ਪੇਸ਼ ਹੋਵਾਂਗੇ, ਜੋ ਵੀ ਸਾਡੀ ਕਾਰਵਾਈ ਹੋਊਗੀ, ਅਸੀਂ ਜਿੱਥੋਂ ਤੱਕ ਵੀ ਜਾਵਾਂਗੇ, ਅਸੀਂ ਸਾਰੇ ਜਾਵਾਂਗੇ। ਸਾਡੀ ਸਾਰੀ ਬਿਰਾਦਰੀ 200 ਬੰਦਾ ਵਾ ਸਾਸੀ ਸਿੰਘ, ਸਾਰੇ ਅਸੀਂ ਡੀਸੀ ਦੇ ਪੇਸ਼ ਹੋਵਾਂਗੇ, ਧਰਨਾ ਲਾਵਾਂਗੇ।
ਧਰਨਾ ਵੀ ਲਾਵਾਂਗੇ, ਸਾਡੇ ਨੂੰ ਕੋਈ ਵੋਟ ਨਹੀਂ ਦਿੱਤੀ ਜਾਊਗੀ।
ਸਾਡੇ ਵੱਲੋਂ ਕੋਈ ਵੋਟ।
ਅਸੀਂ ਉਹਨੂੰ ਸਰਪੰਚ ਨਹੀਂ ਮੰਨਦੇ, ਸਾਡੀ ਬਰਾਦਰੀ ਕੋਈ ਉਹਨੂੰ ਸਰਪੰਚ ਨਹੀਂ ਮੰਨਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੈਂ ਕੱਕੇ ਕੰਨਿਆਲੇ ਤੋਂ ਬਲੌਕ ਕਰਦਾ ਜੀ। ਮੈਂ ਸਰਪੰਚ ਖਲੋਤਾ ਹਾਂ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਬਹਿ ਜਾ, ਤੇ ਮੈਂ ਕਿਹਾ ਨਹੀਂ, ਮੈਂ ਬਹੂੰਗਾ ਨਹੀਂ, ਮੈਂ ਘੋੜਿਆਂ ਦੀ ਦੌੜ 'ਚ ਦੌੜੂੰਗਾ। ਤੇ ਉਹਨਾਂ ਨੇ ਕਿਹਾ ਮੈਨੂੰ ਕਿ ਕੋਈ ਗੱਲ ਨਹੀਂ, ਜੇ ਅਸੀਂ ਰਿਜੈਕਟ ਕਰਾ ਦਾਂਗੇ ਫਿਰ ਕੀ ਕਰ ਲੇਗਾ ਤੂੰ? ਤੇ ਉਹਨਾਂ ਨੇ ਸਾਡੀਆਂ ਦੋ ਫਾਈਲਾਂ ਸੀ, ਉਹ ਦੋਵੇਂ ਰਿਜੈਕਟ ਕਰਾਤੀਆਂ ਜੀ। ਉਹ ਆਮ ਪਾਰਟੀ ਦੇ ਬੰਦਿਆਂ ਨੇ ਕਿਹਾ ਸੀ ਕਿ ਤੈਨੂੰ ਨਹੀਂ ਅਸੀਂ ਮੇਰੇ ਖਲੋਣ ਦੇਣਾ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਹਾਂ ਜੀ ਇਹੋ ਕੋਈ ਵੀ ਸਾਨੂੰ ਵੋਟਾਂ ਦੁਬਾਰਾ ਪਾਉਣੀਆਂ ਚਾਹੀਦੀਆਂ ਜੀ, ਪੈਣੀਆਂ ਚਾਹੀਦੀਆਂ, ਫਾਈਲਾਂ ਦੁਬਾਰਾ ਭਰੀਆਂ ਜਾਣ। ਤੇ ਸਾਨੂੰ ਵੀ ਬੇਨਿੱਕੀ ਕੀਤੀ ਹੈ ਜੀ, ਸਾਡੇ ਨਾਲ ਆਮ ਪਾਰਟੀ ਨੇ ਬੇਨਿੱਕੀ ਕੀਤੀ, ਸ਼ਰੇਆਮ ਕੀਤੀ ਹੈ ਜੀ।
ਠੀਕ।